ਭਗਵਾਨ ਵਾਲਮੀਕਿ ਆਸ਼ਰਮ ਧੂਨਾ ਸਾਹਿਬ ਟਰੱਸਟ ਦੇ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਹੇਠ ਪਿੰਡ ਜਸਰਾਉਰ ਵਿਖੇ ਹੜ੍ਹ ਪੀੜਤ ਲੋਕਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਅਤੇ ਹੋਰ ਵਸਤੂਆਂ ਦਿੱਤੀਆਂ ਗਈਆਂ। ਇਸ ਮੌਕੇ ਸੇਵਾ ਵਿੱਚ ਸੇਵਾਦਾਰ ਸੰਤ ਬਲਵੰਤ ਨਾਥ, ਬਾਬਾ ਰਾਕੇਸ਼ ਨਾਥ, ਸੰਤ ਸ਼ਰਵਨ, ਰੁਪਿੰਦਰ ਕੌਰ, ਬਾਬਾ ਕੁਲਵਿੰਦਰ ਸਿੰਘ, ਹਰੀਸ਼ ਪਟਵਾਰੀ, ਸਾਹਿਬ ਸਿੰਘ, Bhinda Ajnala, all India press secretary Ashok Malhotra ਸਮੇਤ ਲੋਕ ਮੌਜੂਦ ਸਨ।
ਸੰਤ ਮਲਕੀਤ ਨਾਥ ਜੀ ਗੱਦੀ ਨਸ਼ੀਨ ਧੂਣਾ ਸਾਹਿਬ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਲੰਗਰ ਪ੍ਰਥਾ ਸ਼ੁਰੂ ਹੋਈ ਪਈ ਹੈ। ਅੱਜ ਕਾਫੀ ਪਾਣੀ ਖੜਾ ਸੀ ਡਫਰ ਪਿੰਡ ਦੇ ਵਿੱਚ, ਉੱਥੇ ਬਾਬਾ ਜੀ ਨੇ ਆ ਕੇ ਘਰ ਘਰ ਦੇ ਵਿੱਚ ਲੰਗਰ ਪ੍ਰਸ਼ਾਦਾ ਪਹੁੰਚਾਇਆ। ਇਸ ਤੋਂ ਪਹਿਲਾਂ ਜਸਰੋਵਾਲ, ਪੁੰਗਾ, ਸਾਰਿਆਂ ਹੀ ਪਿੰਡਾਂ ਦੇ ਵਿੱਚ ਸੇਵਾ ਚੱਲਦੀ ਪਈ ਆ। ਰਾਸ਼ਨ ਹਲੇ ਸਾਡੇ ਕੋਲ ਹੋਰ ਬਚਿਆ ਪਿਆ, ਇਹ ਰਾਹ ਵਿੱਚ ਜਾਂਦੇ ਜਾਂਦੇ ਹੀ ਵਰਤਾਉਂਦੇ ਹੀ ਜਾਵਾਂਗੇ। ਅੱਜ ਸੰਗਤ ਦੀ ਡਿਮਾਂਡ ਆਈ ਹੈ ਕਿ ਤੂੜੀ ਦਾ ਅਸੀਂ ਤੇ ਚਾਰਾ ਲੈ ਕੇ ਦੇਵਾਂਗੇ। ਕਹਿਣ ਦਾ ਭਾਵ ਇਹ ਕਿ ਮੁਸੀਬਤ ਦੀ ਜਿਹੜੀ ਘੜੀ ਆ, ਇਹਦੇ ਵਿੱਚ ਸੰਤ ਸਮਾਜ ਮੋਢੇ ਨਾਲ ਮੋਢਾ ਜੋੜ ਕੇ ਸੰਗਤ ਦਾ ਸਹਿਯੋਗ ਦੇਵੇਗਾ। ਅਸੀਂ ਵੀ ਆਸ ਰੱਖਦੇ ਹਾਂ, ਸੱਚੇ ਪਾਤਸ਼ਾਹ ਕੋਲ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇੱਕ ਔਖੀ ਘੜੀ ਨੂੰ ਛੇਤੀ ਛੇਤੀ ਨਿਭਾ।
ਅੱਜ ਅਸੀਂ ਪਿੰਡ ਡੱਬਰੀ ਪਹੁੰਚੇ ਹਾਂ ਜੀ, ਡਿਸਟ੍ਰਿਕਟ ਅਜਨਾਲਾ, ਜਿੱਥੇ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਏ ਵੀ ਹੜ੍ਹਾਂ ਦੀ ਮਾਰ ਲੋਕਾਂ ਨੂੰ ਜੋ ਪਈ ਹੈ। ਅੱਜ ਅਸੀਂ ਇੱਥੇ ਸੰਤ ਮਲਕੀਤ ਨਾਥ ਜੀ ਦੀ ਦੇਖ ਰੇਖ ਦੇ ਹੇਠ ਉਹਨਾਂ ਦੇ ਨਾਲ ਪਿੰਡਾਂ ਦੇ ਵਿੱਚ ਰਾਸ਼ਨ ਲੈ ਕੇ, ਹੋਰ ਜੋ ਕਿ ਲੋਕਾਂ ਨੂੰ ਲੋੜ ਹੈ ਜਿਨ੍ਹਾਂ ਚੀਜ਼ਾਂ ਦੀ, ਉਹ ਚੀਜ਼ਾਂ ਲੈ ਕੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਇੱਥੇ ਪਿੰਡ ਵਾਸੀਆਂ ਤੋਂ ਵੀ ਜਿਨ੍ਹਾਂ ਚੀਜ਼ਾਂ ਦੀਆਂ ਲੋੜਾਂ ਦੇ ਵਾਸਤੇ ਪੁੱਛਿਆ ਜਾਂਦਾ ਹੈ, ਉਹਨਾਂ ਵੱਲੋਂ ਵੀ ਇਹ ਦੱਸਿਆ ਜਾਂਦਾ ਵੀ ਇੱਥੇ ਪਸ਼ੂ ਦੇ ਚਾਰੇ ਦੀ ਬਹੁਤ ਜ਼ਿਆਦਾ ਲੋੜ ਹੈ। ਪਸ਼ੂ ਦਾ ਚਾਰਾ ਇੱਥੇ ਬਿਲਕੁਲ ਨਹੀਂ ਪਹੁੰਚ ਰਿਹਾ। ਇੱਥੇ ਜਥੇਬੰਦੀਆਂ ਪਹੁੰਚ ਰਹੀਆਂ ਨੇ ਜੀ ਰਾਸ਼ਨ ਲੈ ਕੇ, ਆਪਣਾ ਲੰਗਰ ਪਕਾ ਕੇ, ਪਰ ਇੱਥੇ ਜਿਹੜਾ ਕਿ ਪਸ਼ੂਆਂ ਵਾਸਤੇ ਕੋਈ ਵੀ ਇੱਥੇ ਜਿਹੜੀ ਕਿ ਸਹੂਲਤ ਨਹੀਂ ਹੈ।